ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਐਸਿਡਿਟੀ ਬਾਰੇ, ਕਿ ਐਸਿਡਿਟੀ ਦੇ ਕੀ ਲੱਛਣ ਹੁੰਦੇ ਹਨ, ਐਸਿਡਿਟੀ ਬਣਨ ਦੇ ਕੀ ਕਾਰਨ ਹੁੰਦੇ ਹਨ ਅਤੇ ਇਸ ਦੇ ਲਈ ਕੀ ਬੈਸਟ ਹੋਮਿਓਪੈਥਿਕ ਮੈਡੀਸਨ ਇਲਾਜ ਹੈ। ਤਾਂ ਦੋਸਤੋ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਦੋਸਤੋ, ਖਾਣ ਪੀਣ ਦੀਆਂ ਗਲਤ ਆਦਤਾਂ ਅੱਜ ਕੱਲ੍ਹ ਘੱਟ ਉਮਰ 'ਚ ਹੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਬਣਾ ਰਹੀਆਂ ਹਨ, ਜਿਸ ਦੇ ਵਿੱਚੋਂ ਐਸਿਡਿਟੀ ਇੱਕ ਹੈ। ਪਰ ਜੇ ਸਮਾਂ ਰਹਿੰਦੇ ਹੀ ਇਸ ਦਾ ਇਲਾਜ ਨਾ ਕੀਤਾ ਜਾਵੇ ਤਾਂ ਇਹ ਬਹੁਤ ਜ਼ਿਆਦਾ ਗੰਭੀਰ ਰੂਪ ਲੈ ਸਕਦੀ ਹੈ। ਦੋਸਤੋ, ਪੇਟ ਦੇ ਅੰਦਰੂਨੀ ਸੈੱਲ ਤੋਂ ਹਾਈਡਰੋਕਲੋਰਿਕ ਐਸਿਡ ਦਾ ਡਿਸਚਾਰਜ ਹੁੰਦਾ ਹੈ, ਜੋ ਪਾਚਨ ਤੰਤਰ ਨੂੰ ਨਿਯਮਤ ਵਧੀਆ ਰੱਖਦਾ ਹੈ ਅਤੇ ਇਹੀ ਐਸਿਡ ਸਾਡੇ ਭੋਜਨ ਨੂੰ ਪਚਾਉਣ ਦਾ ਕੰਮ ਕਰਦਾ ਹੈ। ਪਰ ਸਾਡਾ ਪੇਟ ਕਈ ਵਾਰ ਲੋੜ ਤੋਂ ਵੱਧ ਐਸਿਡ ਬਣਾਉਣਾ ਸ਼ੁਰੂ ਕਰ ਦਿੰਦਾ ਹੈ, ਜਿਸ ਕਾਰਨ ਐਸਿਡਿਟੀ ਦੀ ਸਮੱਸਿਆ ਹੁੰਦੀ ਹੈ। ਦੋਸਤੋ, ਅਗਰ ਐਸਿਡਿਟੀ ਦੇ ਲੱਛਣਾਂ ਦੀ ਗੱਲ ਕੀਤੀ ਜਾਵੇ, ਅਗਰ ਤੁਹਾਡੇ ਵੀ ਪੇਟ ਵਿੱਚ ਐਸਿਡਿਟੀ ਬਣਦੀ ਹੈ ਅਤੇ ਗੈਸ ਦੇ ਕਾਰਨ ਗਲੇ ਦੇ ਵਿੱਚ ਜਲਨ, ਪੇਟ ਦੇ ਵਿੱਚ ਜਲਨ ਹੁੰਦੀ ਹੈ, ਮੂੰਹ ਵਿੱਚੋਂ ਖੱਟਾ ਪਾਣੀ ਆਉਂਦਾ ਹੈ ਅਤੇ ਕਈ ਵਾਰੀ ਬੇਚੈਨੀ ਅਤੇ ਉਲਟੀ ਕਰਨ ਨੂੰ ਮਨ ਕਰਦਾ ਹੈ ਜਾਂ ਬਹੁਤ ਜ਼ਿਆਦਾ ਗੰਦੇ ਡਕਾਰ ਆਉਂਦੇ ਨੇ, ਐਸਿਡਿਟੀ ਕਰਕੇ ਜੀ ਕੱਚਾ ਰਹਿੰਦਾ ਹੈ ਜਾਂ ਮੂੰਹ ਦਾ ਸਵਾਦ ਖੱਟਾ ਲੱਗਦਾ ਹੈ, ਤੇਜ਼ਾਬ, ਐਸਿਡਿਟੀ ਕਰਕੇ ਕਬਜ਼ ਬਹੁਤ ਜ਼ਿਆਦਾ ਰਹਿਣ ਲੱਗ ਪੈਂਦੀ ਹੈ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਕਿ ਐਸਿਡਿਟੀ ਬਣਨ ਦੇ ਕੀ ਕਾਰਨ ਹੁੰਦੇ ਹਨ। ਐਸਿਡਿਟੀ ਦੇ ਜੋ ਮੇਨ ਕਾਰਨ ਹੁੰਦਾ ਹੈ ਦੋਸਤੋ, ਜ਼ਿਆਦਾ ਜੰਕ ਫੂਡ ਖਾਣਾ, ਪੀਜ਼ਾ, ਬਰਗਰ, ਜ਼ਿਆਦਾ ਮਸਾਲੇਦਾਰ ਖਾਣਾ ਖਾਣਾ ਜਾਂ ਤਲਿਆ ਹੋਇਆ ਖਾਣਾ ਖਾਣਾ ਜਾਂ ਜ਼ਿਆਦਾ ਚਾਹ ਕੌਫੀ ਪੀਣਾ ਜਾਂ ਜ਼ਿਆਦਾ ਸ਼ਰਾਬ ਪੀਣੀ ਜਾਂ ਨੌਨ ਵੈਜ ਖਾਣਾ, ਇਸ ਦੇ ਨਾਲ ਜ਼ਿਆਦਾ ਐਸਿਡਿਟੀ ਬਣਨ ਲੱਗ ਪੈਂਦੀ ਹੈ। ਬਹੁਤ ਜ਼ਿਆਦਾ ਮੋਟਾਪਾ ਜਾਂ ਜ਼ਿਆਦਾ ਸਟ੍ਰੈਸ ਵੀ ਐਸਿਡਿਟੀ ਦਾ ਕਾਰਨ ਬਣ ਸਕਦਾ ਹੈ। ਕਈ ਵਾਰੀ ਕੁਝ ਦਵਾਈਆਂ ਕਰਕੇ, ਜਿਵੇਂ ਕਿ ਐਸਪਰੀਨ, ਬਰੂਫਨ ਜਾਂ ਕੁਝ ਐਂਟੀਬਾਇਓਟਿਕ ਕਰਕੇ ਵੀ ਐਸਿਡਿਟੀ ਬਣ ਸਕਦੀ ਹੈ, ਜਾਂ ਕਈ ਵਾਰੀ ਕੁਝ ਬਿਮਾਰੀਆਂ ਕਰਕੇ, ਜਿਵੇਂ ਕਿ ਹਰਨੀਆ, GERD ਜਾਂ ਪੇਟ ਦੀ ਇਨਫੈਕਸ਼ਨ ਕਰਕੇ ਵੀ ਐਸਿਡਿਟੀ ਦੀ ਪ੍ਰੋਬਲਮ ਹੋ ਸਕਦੀ ਹੈ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਐਸਿਡਿਟੀ ਨੂੰ ਆਪਾਂ ਕਿਵੇਂ ਘੱਟ ਕਰ ਸਕਦੇ ਹਾਂ ਜਾਂ ਬਣਨ ਤੋਂ ਰੋਕ ਸਕਦੇ ਹਾਂ। ਦੋਸਤੋ, ਐਸਿਡਿਟੀ ਦੇ ਇਲਾਜ ਦੇ ਬਾਰੇ ਵਿੱਚ ਹੁਣ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਘਰੇਲੂ ਤਰੀਕੇ ਜਿਸ ਨਾਲ ਐਸਿਡਿਟੀ ਆਪਾਂ ਘੱਟ ਕਰ ਸਕਦੇ ਹਾਂ। ਨੰਬਰ 1 ਕਿ ਆਪਣੇ ਖਾਣ ਪੀਣ ਦਾ ਸੁਧਾਰ ਕਰਨਾ। ਕੋਸ਼ਿਸ਼ ਕਰੋ ਕਿ ਹਲਕਾ ਖਾਣਾ ਖਾਓ ਅਤੇ ਹੌਲੀ ਹੌਲੀ ਚਬਾ ਕੇ ਖਾਣਾ ਖਾਓ ਅਤੇ ਕੋਸ਼ਿਸ਼ ਕਰੋ ਕਿ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕੁਝ ਨਾ ਕੁਝ ਖਾਂਦੇ ਰਹੋ, ਜਿਸ ਦੇ ਨਾਲ ਐਸਿਡਿਟੀ ਨਹੀਂ ਬਣੇਗੀ। ਇਸ ਤੋਂ ਇਲਾਵਾ ਮਸਾਲੇਦਾਰ ਚੀਜ਼ਾਂ ਦਾ ਪਰਹੇਜ਼ ਕਰੋ। ਇਸ ਤੋਂ ਇਲਾਵਾ ਤਾਜ਼ੇ ਫਲ ਸਬਜ਼ੀਆਂ ਖਾਓ। ਇਸ ਤੋਂ ਇਲਾਵਾ ਸ਼ਰਾਬ ਸਿਗਰਟ ਦਾ ਪਰਹੇਜ਼ ਕਰੋ ਅਤੇ ਸਟ੍ਰੈਸ ਟੈਨਸ਼ਨ ਨੂੰ ਘੱਟ ਕਰੋ। ਸਹੀ ਟਾਈਮ ਤੇ ਸੌਣਾ ਹੈ ਅਤੇ ਸਹੀ ਟਾਈਮ ਤੇ ਜਾਗੋ। ਸੌਣ ਤੋਂ 3 ਘੰਟੇ ਪਹਿਲਾਂ ਭੋਜਨ ਖਾ ਲਵੋ। ਹੁਣ ਆਪਾਂ ਦੋਸਤੋ ਗੱਲ ਕਰਾਂਗੇ ਹੋਮਿਓਪੈਥੀ ਦਵਾਈਆਂ ਜੋ ਐਸਿਡਿਟੀ ਲਈ ਬਹੁਤ ਵਧੀਆ ਕੰਮ ਕਰਦੀਆਂ ਹਨ। ਨੰਬਰ 1 ਹੈ ਰੋਬੇਨੀਆ 30। ਇਹ ਇੱਕ ਟੌਪ ਦੀ ਮੈਡੀਸਨ ਹੈ ਐਸਿਡਿਟੀ ਲਈ। ਦੋਸਤੋ, ਜਦੋਂ ਪੇਟ ਦੇ ਵਿੱਚ ਬਹੁਤ ਜ਼ਿਆਦਾ ਜਲਨ ਅਤੇ ਛਾਤੀ ਵਿੱਚ ਜਲਨ ਹੁੰਦੀ ਹੋਵੇ, ਇਸ ਦੀਆਂ ਦੋ ਦੋ ਬੂੰਦਾਂ ਸਵੇਰੇ ਸ਼ਾਮ ਖਾਲੀ ਪੇਟ 15 ਦਿਨ ਤੱਕ ਲੈਣੀਆਂ ਚਾਹੀਦੀਆਂ ਹਨ। ਅਤੇ ਨੰਬਰ 2 ਮੈਡੀਸਨ ਹੈ ਦੋਸਤੋ ਕਾਰਬੋਵੈਜ 30।
ਇਹ ਮੈਡੀਸਨ ਉਹਨਾਂ ਕੇਸਿਸ ਦੇ ਵਿੱਚ ਲੈਣੀ ਚਾਹੀਦੀ ਹੈ ਜਦੋਂ ਪੇਟ ਦੇ ਵਿੱਚ ਉੱਪਰਲੇ ਹਿੱਸੇ ਵਿੱਚ ਬਹੁਤ ਜ਼ਿਆਦਾ ਭਰਿਆ ਭਰਿਆ ਲੱਗਦਾ ਹੈ ਅਤੇ ਬਹੁਤ ਜ਼ਿਆਦਾ ਡਕਾਰ ਆਉਂਦੇ ਹਨ ਅਤੇ ਇਸ ਦੇ ਲਈ ਇਸ ਦੀਆਂ ਦੋ ਦੋ ਬੂੰਦਾਂ ਸਵੇਰੇ ਸ਼ਾਮ 15 ਦਿਨ ਤੱਕ ਖਾਲੀ ਪੇਟ ਲੈਣੀਆਂ ਚਾਹੀਦੀਆਂ ਹਨ। ਅਤੇ ਨੰਬਰ 3 ਮੈਡੀਸਨ ਹੈ ਦੋਸਤੋ, ਨਕਸ ਵੋਮਿਕਾ 30। ਇਹ ਦਵਾਈ ਉਹਨਾਂ ਕੇਸਿਸ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ ਜੋ ਲੋਕ ਬਹੁਤ ਜ਼ਿਆਦਾ ਨੌਨ ਵੈਜ, ਪੀਜ਼ਾ, ਬਰਗਰ ਜਾਂ ਫਾਸਟ ਫੂਡ ਖਾਂਦੇ ਹਨ ਜਾਂ ਸ਼ਰਾਬ, ਅਲਕੋਹਲ ਪੀਂਦੇ ਹਨ ਅਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਐਸਿਡਿਟੀ ਬਣ ਜਾਂਦੀ ਹੈ, ਤਾਂ ਉਸ ਕੰਡੀਸ਼ਨ ਲਈ ਦੋਸਤੋ ਇਸ ਦੀਆਂ ਦੋ ਦੋ ਬੂੰਦਾਂ ਸਵੇਰੇ ਸ਼ਾਮ ਖਾਲੀ ਪੇਟ 15 ਦਿਨ ਤੱਕ ਲੈਣੀਆਂ ਚਾਹੀਦੀਆਂ। ਦੋਸਤੋ, ਅਗਰ ਆਪਾਂ ਲੱਛਣਾਂ ਦੇ ਆਧਾਰ ਤੇ ਹੋਮਿਓਪੈਥਿਕ ਮੈਡੀਸਨ ਲੈਂਦੇ ਹਾਂ ਅਤੇ ਆਪਾਂ ਅਗਰ ਹੈਲਦੀ ਲਾਈਫ ਸਟਾਈਲ ਰੱਖਦੇ ਹਾਂ, ਫਿਜ਼ੀਕਲ ਐਕਟੀਵਿਟੀ ਕਰਦੇ ਹਾਂ, ਤਾਂ ਆਪਾਂ ਐਸਿਡਿਟੀ ਨੂੰ ਬਹੁਤ ਹੱਦ ਤੱਕ ਠੀਕ ਕਰ ਸਕਦੇ ਹਾਂ। ਦੋਸਤੋ, ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇਗੀ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਦੋਸਤੋ।